ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਪੌਂਪੀ ਬੈਨੀਪਾਲ, ਪੱਕਾ ਨਾਮ ਸਤਵਿੰਦਰ ਸਿੰਘ ਹੈ, ਵਿਲੇਜ ਖੁਸਰੋਪੁਰ, ਤਹਿਸੀਲ ਜ਼ਿਲ੍ਹਾ ਪਟਿਆਲਾ, ਬਾਈਪਾਸ ਕੋਲ ਆਪਣਾ ਫਾਰਮ ਹੈ। ਇਸ ਸਾਲ ਆਪਾਂ ਕਣਕ ਤੇ ਤਕਰੀਬਨ 45 ਏਕੜ ਤੇ ਸੁਮੋਟੋਮੀ ਕੰਪਨੀ ਦੀ ਸੁਮੋ ਮੈਕਸ ਦਵਾਈ ਸਪਰੇਅ ਕੀਤੀ ਸੀਗੀ ਜੀ, ਬਿਜਾਈ ਤੋਂ 24 ਘੰਟੇ ਦੇ ਅੰਦਰ ਅੰਦਰ, ਤੇ ਬੜਾ ਵਧੀਆ ਰਿਜ਼ਲਟ ਮਿਲਿਆ। ਇਸ ਸਾਲ ਨਾ ਤਾਂ ਆਪਣੇ ਗੁੱਲੀ ਡੰਡਾ ਹੋਇਆ, ਬਿਲਕੁਲ ਨਹੀਂ ਹੈਗਾ, ਪਿੱਛੋਂ ਜਾ ਕੇ 1-2% ਨਿਕਲਿਆ ਆ। ਨਾ ਜੰਗਲੀ ਪਾਲਕ, ਬਾਥੂ ਤੇ ਖੰਡੀ ਹੋਈ ਹੈ, ਕਣਕ ਦਬੀ ਨਹੀਂ ਹੈਗੀ। ਤਕਰੀਬਨ 2-2.5 ਥੈਲੇ ਯੂਰੀਏ ਦੇ ਬਚ ਗਏ। ਸਾਡੇ ਨਾਲ ਗਵਾਂਢੀਆਂ ਨੇ ਸਨਕੋਰ ਪਾਈ ਸੀਗੀ ਜੀ, ਯੂਰੀਏ ਚ ਰਲਾ ਕੇ ਤਕਰੀਬਨ 400 ਗ੍ਰਾਮ ਪਾਈ, ਕਿਸੇ ਨੇ 500 ਗ੍ਰਾਮ ਪਾਈ। ਉਹਨਾਂ ਦੀ ਕਣਕ ਆਪਣੇ ਨਾਲੋਂ ਇਕੱਠੀ ਬੀਜੀ ਵੀ ਤਕਰੀਬਨ 4-5 ਦਿਨ ਪਹਿਲਾਂ ਵੱਢ ਗਈ। ਉਹਦਾ ਕਾਰਨ ਇਹ ਹੋਇਆ, ਜਦ ਹੁਣ ਪਿੱਛੋਂ ਹੀ ਧੁੱਪ ਪਈ, ਅਖੀਰਲਾ ਪਾਣੀ ਲਾਇਆ, ਸਨਕੋਰ ਨੇ ਕਣਕ ਫੂਕਤੀ ਤੇ ਉਹਦਾ ਝਾੜ ਵੀ ਮੈਨੂੰ ਲੱਗਦਾ ਘਟੂਗਾ। ਆਪਣੀ ਕਣਕ ਹਾਲੇ ਵੀ ਲਗਭਗ ਇਹ 10 ਨਵੰਬਰ ਦੀ ਬੀਜੀ ਵੀ ਹੈ, ਇਹ 'ਚ ਬੱਲੀਆਂ ਨਰਮ ਨੇ, ਤਕਰੀਬਨ ਇੱਕ ਦੋ ਦਿਨ ਠਹਿਰ ਕੇ ਵੱਢੂਗੀ। ਦਾਣਾ ਮੋਟਾ ਹੈ ਤੇ ਬੱਲਾਂ ਵੀ ਮੋਟੀਆਂ ਨੇ। ਬੜਾ ਵਧੀਆ ਜੀ, ਕੰਪਨੀ ਦਾ ਧੰਨਵਾਦ ਤੇ ਬਾਈ ਜਿਹੜੇ ਆਪਣੇ ਕੋਲ ਆਉਂਦੇ ਨੇ ਪੰਜਾਬ ਖੇਤੀ, ਪਟਿਆਲਾ ਖੇਤੀ ਤੋਂ, ਪਟਿਆਲੇ ਤੋਂ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਜੀ। ਬੜਾ ਵਧੀਆ ਰਿਜ਼ਲਟ ਹੈ। ਆਹ ਦੇਖੋ ਕਿੰਨੀ ਵਧੀਆ ਮੋਟੀ ਬੱਲੀ ਹੈ ਤੇ ਬੱਲੀ ਦਾਣਾ ਬੜਾ ਮੋਟਾ ਹੈ। ਇੰਨਾ ਮੋਟਾ ਕਿਸੇ ਸਾਲ ਦਾਣਾ ਨਹੀਂ ਹੋਇਆ। ਦੇਖ, ਦਿਖਾ ਦੋ ਨੇੜੇ ਕਰਕੇ ਬਾਈ ਜੀ। ਧੰਨਵਾਦ ਜੀ, thank you ਸਾਰਿਆਂ ਦਾ, ਹਨਾ।
ਸਰ, ਆਪਣਾ ਮੋਬਾਈਲ ਨੰਬਰ ਪਲੀਜ਼ ਦੱਸੋਗੇ?
ਮੇਰਾ ਮੋਬਾਈਲ ਨੰਬਰ ਹੈਗਾ ਜੀ 9855283222, ਤੇ ਜਿਹੜਾ ਹੁੰਦਾ ਈਮੇਲ ਉਹ ਹੈਗਾ sspompi@gmail.com।
Thank you sir, thank you.